ਲਓ ਜੀ, ਆਪਾਂ ਇਹ ਸਮਾਣੇ ਕਟਿੰਗ ਕਰਾਉਣ।
ਭੈਣ ਢੋਲ ਛੇਣੇ ਛੋਣੇ ਵਜਾਉਣ ਨੂੰ ਦੱਸ ਕੀ ਹੋ ਰਿਹਾ? ਛੇਣੇ ਹੋ ਗਿਆ ਯਾਰ, ਛੇਣੇ ਛੇਣੇ ਛੇਣੇ।
ਕੌਣ ਵਜਾ ਰਿਹਾ?
ਉਹ ਢੋਲੀ ਢੋਲੀ ਵੀ ਅਗਲੇ ਛੇਣੇ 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 ਛੇਣੇ।
ਕਿਹਦੀ ਆ? ਬਾਦਲ ਦੀ ਰੈਲੀ ਹੈ, ਕਿਹਦੀ ਆ? ਬਾਦਲ ਆ ਰਿਹਾ।
ਆਹੋ, ਦੇਖੋ ਉਹ ਬੈਠਾ ਯਾਰ, ਬੈਠਾ ਯਾਰ।
ਆ ਤਾਂ ਖੋਲ ਦੇ ਪੱਟਾ ਆ ਕੇ ਦੇਖ ਲਈਏ।
ਬਸ ਲੱਗ ਗਿਆ ਹੁੰਦਾ।
ਹਾਂਜੀ, ਗੁੱਡ ਮਾਰਨਿੰਗ ਮਿੱਤਰੋ, ਕਿਵੇਂ ਸਾਰੇ? ਲੋ ਜੀ, ਅੱਜ ਆਪਾਂ ਕਰਦੇ ਮੱਕੀ ਤੇ ਸਪਰੇਅ। ਸੁੰਡੀ ਹੈ ਨਹੀਂ ਵੈਸੇ, ਕਰ ਦਿੰਨੇ ਆ ਤੇ ਨਾਲੇ ਗਰੋਥ ਵਾਲੀ ਕਰਾਂਗੇ, ਨਾਲੇ ਦਵਾਈ ਵੀ ਦਿਖਾਉਣਾ ਤੁਹਾਨੂੰ ਤੇ ਪੰਪ ਦੀ ਸਮਾਨ ਜਿਹਾ ਲਿਆਂਦਾ ਵੀ ਕਰਦੇ ਆ। ਇਹ ਨਾਲੀ ਗਈ ਸੀ ਆਪਣੀ ਟੁੱਟ ਤੇ ਅੱਜ ਲੈ ਨਵੀਂ ਨਾਲੀ ਰਾਤ, ਨਾਲੇ ਲੈ ਤੇ ਦਵਾਈ ਸਮਾਣੇ ਤੋਂ, ਨਾਲੇ ਆਪਾਂ ਕਟਿੰਗ ਕੁਟਿੰਗ ਕਰਾਏ ਹੋਏ ਸੀ।
ਠੀਕ ਆ, ਬਣ ਗਿਆ ਅੰਟੀਨਾ। ਹੁਣ ਹੱਥ ਕੇ। ਓਕੇ। ਲੈ ਦਵਾਈ ਘੋਲੀਏ। ਲਾਲ ਕੱਛੇ ਵਾਲਾ ਹੁਣ ਆਇਆ ਉੱਠ ਕੇ। ਇਹਦੇ ਨੀਂਦ ਨਹੀਂ ਉਤਰਦੀ ਸਾਰਾ ਦਿਨ। ਵੀ ਆਪਾਂ ਘੋਲਦੇ ਹਾਂ ਦਵਾਈ, ਤੁਹਾਨੂੰ ਦਵਾਈ ਦਿਖਾਉਣਾ ਕਿਹੜੀ ਕਰ ਰਹੇ। ਇਹ ਆ ਗਰੋ ਗੋਲਡ, ਇਹ ਗਰੋਥ ਵਾਸਤੇ ਆ, ਮੱਕੀ ਨੂੰ ਤਾਕਤ ਦਊਗੀ। ਤੇ ਨਾਲ ਆਪਾਂ ਸੁੰਡੀ ਵਾਸਤੇ ਪਾ ਰਹੇ ਹਾਂ ਕਲੋਰੋਸੈਪਰ, ਅੱਧਾ ਲੀਟਰ ਕਿੱਲੇ ਦੀ ਹੈ ਇਹ। ਤੇ ਆਪਾਂ ਬਣਾਵਾਂਗੇ 10 ਟੈਂਕੀਆਂ। ਕਰਦੇ ਹਾਂ ਸਪਰੇਅ ਤੇ ਫਿਰ ਰਿਜ਼ਲਟ ਦੇਖਦੇ ਰਹਾਂਗੇ। ਸੁੰਡੀ ਘੱਟ ਆ ਤਾਂ ਕਰਕੇ ਕਲੋਰੋ ਪਾ ਰਹੇ, ਨਹੀਂ ਕਈ ਤਾਂ ਕੋਰੋਜੀਨ ਦਾ ਕਰ ਰਹੇ ਨੇ। ਕੋਰੋਜੀਨ ਗਰਮੀ ਵੀ ਜ਼ਿਆਦਾ, ਕੋਈ ਫਾਇਦਾ ਨਹੀਂ ਕੋਰੋਜੀਨ ਦਾ। ਆਪਾਂ ਕਰ ਰਹੇ ਹਾਂ ਕਲੋਰੋ ਦਾ, ਜੇ ਲੋੜ ਪਈ ਤਾਂ ਫਿਰ ਦੇਖਾਂਗੇ। ਇਹਦਾ ਚੰਗੀ ਤਰ੍ਹਾਂ ਘੋਲ ਬਣਾ ਲੈਣਾ। ਕਲੋਰੋ ਦਾ ਪਾਣੀ 'ਚ ਘੋਲਣਾ, ਪਾਣੀ 'ਚ ਘੋਲ ਲਓ, ਪਰ ਅੱਡ ਅੱਡ ਘੋਲ ਬਣਾਇਓ। ਜੇ 10 ਟੈਂਕੀਆਂ ਅੱਧਾ ਲੀਟਰ ਆ, 50 ਗ੍ਰਾਮ ਵਾਧੂ ਆ। ਆਪਾਂ ਪਾਵਾਂਗੇ ਪਨਾਮੇ ਨਾਲ 50 ਗ੍ਰਾਮ। ਇਹ ਹੋ ਜੂਗੀ ਐਵੇਂ ਕਾਲੀ ਕਾਲੀ ਦਵਾਈ ਘੋਲ ਕੇ। ਬਲੌਗ ਆਪਾਂ ਛੋਟੇ ਛੋਟੇ ਹੀ ਪਾਇਆ ਕਰਾਂਗੇ, ਕਿਉਂਕਿ ਇੰਨਾ ਟਾਈਮ ਨਹੀਂ ਹੈਗਾ ਕਿਸੇ ਕੋਲ ਬੜੇ ਬਲੌਗ ਦੇਖਣ ਦਾ। ਆਪਾਂ ਮਿੰਨੀ ਬਲੌਗ ਹੀ ਪਾਇਆ ਕਰਾਂਗੇ ਹੁਣ। ਤੇ ਆਹ ਆਪਣੀ ਮੱਕੀ ਆ, ਮੱਕੀ ਹੋ ਗਈ ਆਪਣੀ 14 ਕੁ ਦਿਨਾਂ ਦੀ। ਲਓ ਜੀ, ਇਹਦਾ ਬਣ ਗਿਆ ਘੋਲ ਤੇ ਬਸ ਕਰਦੇ ਹਾਂ ਸਪਰੇਅ ਸਟਾਰਟ। ਇਹਦਾ ਫਾਇਦਾ ਇਹ ਹੈ, ਮੱਕੀ ਤੇ ਸਪਰੇਅ ਹੋਈ ਜਾਂਦੀ ਹੈ ਵਧੀਆ, ਸੁੰਡੀ ਮਰ ਜਾਂਦੀ ਹੈ। ਬੈੱਡ ਤੇ ਚੱਲੀ ਜਾਂਦਾ ਇਹ ਫੁਹਾਰਾ, ਕੱਲੇ ਕੱਲੇ ਬੈੱਡ ਤੇ ਵਧੀਆ ਹੋ ਜੂ ਸਪਰੇਅ।
ਓ ਦੇਖਣੇ ਨੂੰ ਤੈਨੂੰ ਬਿੱਲੋ ਮੋਟਰਾਂ ਤੋਂ ਆ ਗਏ ਜੱਟ, ਦੇਖਣੇ ਨੂੰ ਤੈਨੂੰ ਬਿੱਲੋ ਮੋਟਰਾਂ ਤੋਂ ਆ ਗਏ, ਖੇਤ ਡੀਕਦੇ ਰਹਿ ਗਏ ਫਾਲੇ। ਅਸੀਂ ਚੰਗੀਆਂ ਕਿਸਮਤਾਂ ਆਲੇ, ਓ ਮੇਰੇ ਮਗਰ ਬੰਦੂਕਾਂ ਆਲੇ। ਲੜਨੇ ਦਾ ਵੱਖਰਾ ਸਵਾਦ ਹੁੰਦਾ, ਯਾਰਾਂ ਪਿੱਛੇ ਲੜਨੇ ਦਾ ਵੱਖਰਾ ਸਵਾਦ, ਕਿੱਥੇ ਟਲਦੇ ਪਤੰਦਰ ਟਾਲੇ। ਅਸੀਂ ਚੰਗੀਆਂ
ओ रोशन भाभी, रोशन भाभी, डाकियों ने क्या किया? 100 रुपये की घड़ी चुराई, चुराते चुराते शर्म ना आई। जेल की रोटी खानी पड़ेगी, जेल का पानी पीना ही पड़ेगा, अब तो जेल में आना ही पड़ेगा।
ਫੜਿਆ ਗਿਆ ਬਈ।
ਹੁਣ ਲਵੀ ਕਰੂਗਾ।
ਕੀ ਖਾ ਕੇ ਆਇਆ ਪੁੱਤ ਮੇਰਾ?
ਖੜ ਜਾ ਵੀ।
ਹੈਂ?
ਖੜ ਜਾ ਗੱਬੇ।
ਕੀ ਖਾ ਕੇ ਆਇਆ?
ਕੇਕ।
ਕੇਕ। ਕਿਹਦਾ ਬਰਥਡੇ ਤੀ?
ਬੱਬੀ ਕੀ।
ਬਬੀ ਦਾ।
ਹਾਂ।
ਕਿਵੇਂ ਬਰਥਡੇ ਮਨਾਇਆ ਫਿਰ?
To you.
To you.
ਹਾਂ।
ਕਲੈਪ ਨਹੀਂ ਕਰੀ? ਕਲੈਪ ਕਰੀ ਤੀ? ਫਿਰ ਕੀ ਖਵਾਇਆ ਤੈਨੂੰ?
ਕੇਕ।
ਕੇਕ ਕਿਵੇਂ ਖਾਦਾ? ਕਿਵੇਂ? ਐਵੇਂ ਖਾ ਗਿਆ। ਜੂਸ ਪੀਤਾ ਤੀ?
ਹਾਂ।
ਹੋਰ ਕੀ ਦਿੱਤਾ ਖਾਣ ਨੂੰ?
ਸਮੋਸੇ।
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 ਹਾਂ।
ਫਿਰ ਪੈਸੇ ਕਿੰਨੇ ਦੇ ਕੇ ਆਈਆਂ?
ਦੋ।
200।
ਹਾਂ।
ਕਿਹਨੂੰ ਦਿੱਤਾ ਤੀ?
ਬੱਬੀ ਬਾਛੇ।
ਬਬੀ ਨੂੰ? ਠੀਕ ਆ।
ਜਸਕੀਰਤ ਨੂੰ ਨਹੀਂ ਦਿੱਤਾ।
ਚਲੋ, ਬਰਥਡੇ ਮਨਾ ਦੋ।
Happy birthday.
ਗੱਬੇ ਨੱਚ ਲਾ, ਨੱਚ ਲਾ ਗੱਬੇ।
To you. To you, to you.